ਸੋ ਨਿਹਾਲ, ਸਤਿ ਸ੍ਰੀ ਅਕਾਲ। ਮਹਾਰਾਜ ਨੂੰ ਮੱਥਾ ਟਿਕਾ ਲੈਂਦੇ।
ਖਾਲਸਾ
ਅਨਿਕੇਤ ਸੂਦ।
ਅੱਛਾ, ਕਿੱਦਾਂ ਲੱਗ ਰਿਹਾ ਤੁਹਾਨੂੰ ਦਸਤਾਰ ਸਜਾ ਕੇ?
ਵਧੀਆ ਜੀ।
ਤੇ ਕਿੱਥੋਂ ਪਤਾ ਲੱਗਿਆ ਸੀ ਵੀ ਇੱਥੇ ਦਸਤਾਰ ਸਜਾਉਣ ਦਾ ਇੱਥੇ ਕੈਂਪ ਲੱਗਿਆ ਹੋਇਆ?
ਜੀ ਜਾ ਰਹੇ ਸੀ ਅਸੀਂ ਜੀ, ਫਿਰ ਸਾਨੂੰ ਵੀਰੇ ਨੇ ਦੱਸਤਾ ਸੀਗਾ, ਕਹਿੰਦੇ ਵੀ ਕੈਂਪ ਲੱਗਿਆ ਹੋਇਆ, ਮੰਮਾ ਕਹਿੰਦੇ ਸਜਾ ਲਓ।
ਪਹਿਲਾਂ ਕਦੀ ਸਜਾਈ ਸੀ ਤੁਸੀਂ ਦਸਤਾਰ?
ਜੀ ਨਾ ਜੀ।
ਕਿੱਦਾਂ ਲੱਗ ਰਿਹਾ ਫਿਰ ਦਸਤਾਰ ਸਜਾ ਕੇ?
ਵਧੀਆ ਜੀ।
ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਕੀ ਨਾਂ ਹੈ ਤੁਹਾਡਾ ਵੀਰ ਜੀ?
ਇਸ਼ਵੀਰ ਸਿੰਘ।
ਕੀ ਹੈ?
ਇਸ਼ਵੀਰ ਸਿੰਘ।
ਅੱਛਾ, ਤੇ ਕਿੱਥੋਂ ਪਤਾ ਲੱਗਿਆ ਤੁਹਾਨੂੰ ਇਹ ਦਸਤਾਰ ਸਜਾਉਣ ਦਾ?
ਜਦ ਮੈਂ ਇੱਥੇ ਜਾ ਰਿਹਾ ਤਾਂ ਜਦ ਪਤਾ ਲੱਗਿਆ।
ਅੱਛਾ, ਕਿੱਦਾਂ ਦੀ ਲੱਗ ਰਹੀ ਹੈ ਹੁਣ ਦਸਤਾਰ ਬੰਨੀਆਂ ਐਕਸਪਰਟਾਂ ਨੇ ਤੁਹਾਡੇ?
ਬਹੁਤ ਵਧੀਆ ਲੱਗ ਰਿਹਾ ਜੀ।
ਤੇ ਹੁਣ ਤੁਸੀਂ ਪੱਕਾ ਦਸਤਾਰ ਬੰਨਿਆ ਕਰੋਗੇ?
ਹਾਂਜੀ।
ਚਲੋ, ਇਹ ਫਿਰ ਜੈਕਾਰਾ ਲਾ ਦਿਓ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੋਂ ਬਾਅਦ ਪ੍ਰਣ ਜੀ ਸਾਡਾ ਜੀ, ਅਸੀਂ ਦਸਤਾਰ ਬੰਨਾਂਗੇ, ਮੈਂ ਮੇਰਾ ਬੱਚਾ ਜੀ, ਮਾਤਾ ਗੁਜਰੀ ਦੇ ਚਰਨਾਂ ਵਿੱਚ ਸਾਡਾ ਕਬੂਲ ਰਵੇ।
ਦਸਤਾਰ ਸਿਖਲਾਈ ਦਾ ਕੈਂਪ ਅੱਜ ਪਹਿਲੀ ਵਾਰ ਉਪਰਾਲਾ ਕੀਤਾ ਹੈ, ਜਿਸ ਵਿੱਚ ਬਹੁਤ ਸੋਹਣੇ ਬੱਚਿਆਂ ਨੇ ਜਿਨ੍ਹਾਂ ਜਿਨ੍ਹਾਂ ਨੇ ਪ੍ਰਣ ਕੀਤਾ, ਉਹਨਾਂ ਨੂੰ ਅਸੀਂ ਫ੍ਰੀ ਤੌਰ 'ਤੇ ਦਸਤਾਰਾਂ ਦੇ ਰਹੇ ਹਾਂ, ਤਾਂ ਜੋ ਅਗਲੀ ਵਾਰ ਜਦ ਵੀ ਆਉਣ ਤਾਂ ਉਹ ਮਾਤਾ ਜੀ ਦੇ ਦਰਸ਼ਨ ਕਰਨ ਵਾਸਤੇ ਜਾਂ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਨ ਵਾਸਤੇ ਆਪਣੇ ਸਿਰ 'ਤੇ ਦਸਤਾਰਾਂ ਸਜਾ ਕੇ ਆਉਣ।
ਬਾਬਾ ਜੀ, ਕੀ ਨਾਂ ਹੈ ਤੁਹਾਡਾ?
ਵਿਕਰਮਜੀਤ ਸਿੰਘ।
ਤੇ ਕਿੱਥੋਂ ਆਏ ਤੁਸੀਂ?
ਅਸੀਂ ਹਰਨਾਮ ਨਗਰੋਂ ਜੀ।
ਤੇ ਇਹ ਤੁਸੀਂ ਇੰਨੇ ਛੋਟੇ ਹੁੰਦੇ ਵੱਡੇ ਵੱਡੇ ਬੰਦਿਆਂ ਦੇ ਪੱਗਾਂ ਬੰਨ੍ਹਦੇ ਹੋ, ਲਾਈਨਾਂ ਲੱਗੀਆਂ, ਕਿਹੋ ਜਿਹਾ ਲੱਗ ਰਿਹਾ?
ਵਧੀਆ ਲੱਗ ਰਿਹਾ, ਪੱਗ ਤਾਂ ਹੀ ਸ਼ਾਨ ਹੈ ਸਾਡੀ।
ਤੇ ਕਦੋਂ ਤੋਂ ਤੁਸੀਂ ਪੱਗ ਬੰਨ੍ਹਦੇ ਪਏ ਆ?
ਦੋ ਸਾਲ ਹੋ ਗਏ ਜੀ।
ਕਿੰਨੀ ਉਮਰ ਹੈ ਤੁਹਾਡੀ?
ਸਾਡੀ ਤੇਰਾਂ ਸਾਲ ਜੀ।
ਵਾਹ,
ਸਾਰੇ ਆ ਜਾਓ। ਪਹਿਲੇ ਗਲੇ ਲਗਾ ਕੇ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੰਤਸਰ ਸਾਹਿਬ ਸਮੂਹ ਟਰਸਟ ਪ੍ਰਬੰਧਕਾਂ ਵੱਲੋਂ ਇਹ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਮਹਾਂਪੁਰਖਾਂ ਦੀਆਂ ਅਸੀਸਾਂ ਦੇ ਨਾਲ ਇਹ ਉਪਰਾਲਾ ਕੀਤਾ ਗਿਆ ਹੈ। ਫਰੀ ਦਸਤਾਰਾਂ ਵੰਡੀਆਂ ਜਾ ਰਹੀਆਂ ਨੇ, ਸਿਰ ਤੇ ਬੰਨ੍ਹ ਕੇ ਦਿੱਤੀਆਂ ਜਾ ਰਹੀਆਂ ਨੇ, ਵਾਅਦਾ ਤੇ ਪ੍ਰੋਮਿਸ ਕਰਵਾ ਕੇ ਕਿ ਅਸੀਂ ਅੱਗੇ ਤੋਂ ਦਸਤਾਰਾਂ ਬੰਨਾਂਗੇ, ਅਸੀਂ ਦਾੜ੍ਹੀਆਂ ਕੇਸ ਨਹੀਂ ਕਟਾਵਾਂਗੇ, ਅਸੀਂ ਨਸ਼ਾ ਨਹੀਂ ਕਰਾਂਗੇ। ਇਹਨਾਂ ਦੇ ਨਾਲ ਵਾਅਦਾ ਕਰਕੇ ਇਹਨਾਂ ਨੂੰ ਪੱਗਾਂ ਬੰਨ੍ਹਾਈਆਂ ਜਾ ਰਹੀਆਂ ਨੇ, ਜੋ ਪੰਜਾਬ ਦੇ ਵਿੱਚੋਂ ਬਹੁਤ ਵੱਡੀ ਇੱਕ ਮੁਸ਼ਕਲ ਬਣੀ ਪਈ ਹੈ ਕਿ ਦਸਤਾਰਾਂ ਦਿਨੋਂ ਦਿਨ ਅਲੋਪ ਹੁੰਦੀਆਂ ਜਾ ਰਹੀਆਂ ਨੇ। ਇਹ ਬੰਨ੍ਹਣੋਂ ਨੌਜਵਾਨ ਜਿਹੜੇ ਆ, ਜਿਨ੍ਹਾਂ ਦੀ ਪੱਗ ਬੰਨ੍ਹਣਾ ਸ਼ੌਕ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ ਹੈ। ਫਿਰ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਹੈ ਕਿ ਜਿਨ੍ਹਾਂ ਨੂੰ ਸ਼ੌਕ ਹੈ ਉਹੀ ਅੱਗੇ ਨਵਾਂ ਸ਼ੌਕ ਬੱਚਿਆਂ ਦੇ ਵਿੱਚ ਪੈਦਾ ਕਰ ਰਹੇ ਨੇ, ਨੌਜਵਾਨਾਂ 'ਚ ਪੈਦਾ ਕਰ ਰਹੇ ਨੇ। ਜਿੱਥੇ ਹਸਪੀਟਲ ਦੀ ਸੇਵਾ, ਮੈਡੀਸਨ ਦੀ ਸੇਵਾ, ਆਪਰੇਸ਼ਨ, ਅੱਖਾਂ ਦੇ ਕੈਂਪਾਂ ਦੀ ਸੇਵਾ, ਲੈਂਜ ਦੀ ਸੇਵਾ, ਲੰਗਰਾਂ ਦੀ ਸੇਵਾ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਉੱਥੇ ਅੱਜ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਤੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਇਹ ਲੰਗ ਇਹ ਪੱਗਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸਮੂਹ ਸਾਧ ਸੰਗਤ, ਦੇਸ਼ ਦੀ ਵਿਦੇਸ਼ ਦੀ ਸੰਗਤ ਸਾਨੂੰ ਅਸੀਸਾਂ ਦੇਵੇ। ਭਾਈ ਗੁਰਪ੍ਰੀਤ ਸਿੰਘ ਮਨੀ, ਹਰਪ੍ਰੀਤ ਸਿੰਘ ਜਿਹੜੇ ਰਲ ਮਿਲ ਕੇ ਸਾਰੇ ਨੌਜਵਾਨ, ਜਗਦੀਪ ਸਿੰਘ, ਜਸਮੀਤ ਸਿੰਘ, ਸਾਰੇ ਰਲ ਕੇ, ਹਰਪਾਲ ਸਿੰਘ, ਇਹ ਨੌਜਵਾਨ ਰਲ ਕੇ ਸਾਰੇ ਉਪਰਾਲਾ ਕਰ ਰਹੇ ਨੇ ਤੇ ਅਸੀਸਾਂ ਦਿਓ ਕਿ ਇਹ ਬੱਚੇ ਇੱਧਰ ਲੱਗੇ ਰਹਿਣ ਤੇ ਐਸੇ ਉਪਰਾਲੇ ਕਰਦੇ ਰਹਿਣ।
ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਸ਼ਹੀਦੀ ਜੋੜ ਮੇਲ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਮਹਾਨ ਸ਼ਹਾਦਤ ਨੂੰ ਸੀਸ ਝੁਕਾਉਂਦਿਆਂ ਅੱਜ ਲੰਗਰ ਦਸਤਾਰਾਂ ਦਾ ਸੰਤ ਬਾਬਾ ਸਰੂਪ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਫਤਿਹਗੜ੍ਹ ਸਾਹਿਬ ਲਾਇਆ ਗਿਆ। ਬੇਸਿਕਲੀ ਸਾਡੇ ਮਨ ਦੀ ਇਹ ਖੁਆਇਸ਼ ਆ ਵੀ ਜਦੋਂ ਸਾਡੇ ਨੌਜਵਾਨ ਸਿਰ ਤੇ ਕੇਵਲ ਰੁਮਾਲ ਬੰਨ੍ਹ ਕੇ ਜਾਂਦੇ ਆ ਤੇ ਜਦੋਂ ਉੱਥੇ ਭੋਰਾ ਸਾਹਿਬ ਜਾ ਕੇ ਮੱਥਾ ਟੇਕਦੇ ਆ ਤੇ ਮਾਤ ਗੁਜਰ ਕੌਰ ਜੀ ਦਾ ਮਨ ਭਰ ਜਾਂਦਾ ਵੀ ਇਹਨਾਂ ਖਾਤਰ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਰਾਈ, ਅੱਜ ਇਹਨਾਂ ਦੇ ਸਿਰ ਤੇ ਦਸਤਾਰਾਂ ਨਹੀਂ। ਔਰ ਜਦੋਂ ਇਹ ਨੌਜਵਾਨ ਸਿਰਾਂ ਤੇ ਕੇਸਰੀ ਦਸਤਾਰ ਸਜਾ ਕੇ ਫਤਿਹਗੜ੍ਹ ਸਾਹਿਬ ਮੱਥਾ ਟੇਕਣਗੇ ਤੇ ਸਾਹਿਬਜ਼ਾਦੇ ਵੀ ਕਹਿਣਗੇ, ਉਦੋਂ ਤੇ ਸਾਡੇ ਖੂਨ ਦਾ ਰੰਗ ਲਾਲ ਸੀ, ਪਰ ਅੱਜ ਇਹਨਾਂ ਦੇ ਸਿਰਾਂ ਤੇ ਕੇਸਰੀ ਦਸਤਾਰਾਂ ਨੇ ਇਹ ਸਾਬਤ ਕਰ ਦਿੱਤਾ ਵੀ ਸ਼ਹੀਦਾਂ ਦਾ ਡੁੱਲਿਆ ਹੋਇਆ ਖੂਨ ਕਦੀ ਵੀ ਬਿਰਥਾ ਨਹੀਂ ਜਾਂਦਾ। ਔਰ ਇਹ ਅੱਜ ਸਾਡੇ ਪੰਜਾਬ ਦੀ ਤਰਾਸਦੀ ਵੀ ਹੈ ਜੋ ਚਿੱਟੇ ਦਾ ਨਸ਼ਾ, ਹੋਰ ਨਸ਼ਿਆਂ 'ਚ ਨੌਜਵਾਨ ਗੜਤ ਹੋ ਰਹੇ ਨੇ। ਇੱਥੇ ਮੇਰੇ ਕੋਲ ਇੱਕ ਹੁਣੀ ਹੁਣੀ ਇੱਕ ਪਿਓ ਨੇ ਵੀ ਪ੍ਰਣ ਕੀਤਾ ਵੀ ਮੈਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਵਾਂਗਾ, ਰੋ ਕੇ ਕਿਹਾ। ਜੋ ਇਹ ਪ੍ਰਾਪਤੀ ਹੈ ਨੌਜਵਾਨਾਂ ਨੇ ਆ ਸਾਡੇ ਕੋਲ ਖੜੇ ਆ, ਇਹਨਾਂ ਨੇ ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਮੈਂ ਸਿਰ ਤੇ ਦਸਤਾਰ ਸਜਾਵਾਂਗਾ। ਇੱਕ ਛੋਟਾ ਬੱਚਾ ਵੀ ਇਹਨਾਂ ਦਾ, ਉਹਨੂੰ ਵੀ ਲੈ ਕੇ ਆਏ ਆ। ਸਾਡਾ ਪਰਪਸ ਕੇਵਲ ਦਸਤਾਰ ਸਜਾਉਣ ਦਾ ਨਹੀਂ ਹੈ, ਇਸ ਤਾਜ ਨੂੰ ਸਾਂਭਣ ਦਾ ਆ। ਸੋ ਇਹ ਉਪਰਾਲਾ ਸਿਰਾਂ ਤੇ ਦਸਤਾਰਾਂ, ਘਰਾਂ ਵਿੱਚ ਸਿੱਖੀ ਆ ਜਾਵੇ ਤਾਂ ਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਕੁਰਬਾਨੀ ਦਾ ਮੁੱਲ ਪੈ ਜਾਵੇ, ਇਹ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਜੀ।